ਬਹੁਤ ਅੱਛਾ ਹੁੰਗਾਰਾ ਮਿਲ ਰਿਹਾ, Door to Door ਜਾ ਰਹੇ ਹਾਂ ਤੇ ਲੋਕ ਬਹੁਤ ਸਾਥ ਦੇ ਰਹੇ ਨੇ।
ਤਾਂ ਕਿਹੜੇ ਕੰਮ ਐਸੇ ਨੇ ਜਿਨ੍ਹਾਂ ਨੂੰ ਲੈ ਕੇ ਤੁਸੀਂ ਜਾ ਰਹੇ ਹੋ?
ਡਿਵੈਲਪਮੈਂਟ ਦੇ ਜੀ, ਜੋ ਜੋ ਵੀ ਰਹਿੰਦੇ ਆ ਉਹਨਾਂ ਦੇ ਪੈਂਡਿੰਗ, ਉਹ ਜ਼ਰੂਰ ਕਰਾਂਗੇ।
ਤੇ ਬਹੁਤ ਹੀ ਅੱਛਾ ਹੁੰਗਾਰਾ ਮਿਲ ਰਿਹਾ ਹੈ। ਲੇਡੀਜ਼ ਵਾਰਡ ਹੋਣ ਦਾ ਮੈਨੂੰ ਕੋਈ ਨੁਕਸਾਨ ਨਹੀਂ ਹੋਇਆ, ਮੈਨੂੰ ਫਾਇਦਾ ਹੋਇਆ। ਮੇਰੀ ਮਾਤਾ ਜੀ ਦੇ ਨਾਲ ਉਹਨਾਂ ਦੀਆਂ ਭੈਣਾਂ, ਉਹਨਾਂ ਦੇ ਕਿੱਟੀ ਮੈਂਬਰਸ, ਗੁਰਦੁਆਰੇ ਮੰਦਿਰ ਕਮੇਟੀਆਂ ਮੈਂਬਰ, ਸਾਡੀ ਟੀਮ ਬਹੁਤ ਵੱਡੀ ਹੋ ਗਈ ਹੈ। ਸਗੋਂ ਨੂੰ ਆਪਣੇ ਪਰਿਵਾਰ ਨੂੰ ਘੱਟ ਟਾਈਮ ਦਿੱਤਾ, ਸਾਰੇ ਵਾਰਡ ਦੇ ਲੋਕਾਂ ਵਾਸਤੇ ਵੱਧ ਟਾਈਮ ਕੱਢਿਆ। ਬਾਰਾਂ ਘੰਟੇ ਡਿਊਟੀ ਕੀਤੀ ਹੈ, ਸਵੇਰ ਤੋਂ ਲੈ ਕੇ ਰਾਤ ਤੱਕ ਵਾਰਡ ਦੇ ਵਿੱਚ ਲੋਕਾਂ ਦੇ ਨਾਲ ਹੀ ਰਹੇ ਹਾਂ। ਤਾਂ ਕਰਕੇ ਆਸ ਹੈ ਸਾਨੂੰ ਵਧੀਆ ਮਾਰਜਨ ਨਾਲ ਅਸੀਂ ਜਿੱਤਾਂਗੇ ਤੇ ਆਉਣ ਵਾਲੇ ਟਾਈਮ ਦੇ ਵਿੱਚ ਜੇ ਲੋਕ ਪੱਕੀ ਡਿਊਟੀ ਪੰਜ ਸਾਲ ਵਾਸਤੇ ਲਾ ਦੇਣਗੇ, ਤਿੰਨ ਸਾਲ ਵਾਸਤੇ ਕੱਚੀ ਲੱਗੀ ਹੋਈ ਸੀ, ਜੇ ਪੱਕੀ ਲਾ ਦੇਣਗੇ ਤਾਂ ਪੰਜਾਂ ਸਾਲਾਂ ਦੇ ਵਿੱਚ ਵਧੀਆ ਕੁਝ ਕਰਕੇ ਦਿਖਾਵਾਂਗੇ ਆਪਣੇ ਵਾਰਡ ਲਈ।
ਨਗਰ ਨਿਗਮ ਚੋਣਾਂ ਨੂੰ ਲੈ ਕੇ ਲਗਾਤਾਰ ਪ੍ਰਚਾਰ ਦੇ ਵਿੱਚ ਉਤਰੇ ਹੋਏ ਨੇ ਉਮੀਦਵਾਰ। ਤਾਂ ਤਸਵੀਰਾਂ ਦਿਖਾ ਦਿੰਦੇ ਆ ਕਿ ਨੁੱਕੜ ਮੀਟਿੰਗਾਂ ਅਤੇ Door ਤੋਂ Door ਪ੍ਰਚਾਰ ਜਿਹੜਾ ਵਾ ਕੀਤਾ ਜਾ ਰਿਹਾ। ਤਾਂ ਲੁਧਿਆਣਾ ਦੇ ਹਲਕਾ ਨਾਰਥ ਦੇ ਵਾਰਡ ਨੰਬਰ ਸਤਾਹਠ ਤੋਂ ਸ਼ਰਨਜੀਤ ਕੌਰ ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਬਣਾਏ ਗਏ ਨੇ, ਤਾਂ Door ਤੋਂ Door ਪ੍ਰਚਾਰ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਉਹਨਾਂ ਦੇ ਨਾਲ ਉਹਨਾਂ ਦੇ ਸੁਪੁੱਤਰ ਗੋਲੂ ਬਾਜਵਾ ਵੀ ਜਿਹੜਾ ਵਾ ਲਗਾਤਾਰ ਪ੍ਰਚਾਰ ਦੇ ਵਿੱਚ ਡਟੇ ਹੋਏ ਨੇ। ਤਾਂ ਲੋਕਾਂ ਦਾ ਵੀ ਹੁੰਗਾਰਾ ਜਿਹੜਾ ਵਾ ਮਿਲਦਾ ਹੋਇਆ ਨਜ਼ਰ ਆ ਰਿਹਾ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ ਕਿਸ ਤਰ੍ਹਾਂ Door ਤੋਂ Door ਪ੍ਰਚਾਰ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਕੀਤੇ ਕੰਮਾਂ ਨੂੰ ਲੈ ਕੇ ਜਿਹੜਾ ਵੈ ਉਮੀਦਵਾਰ ਜਨਤਾ ਦੇ ਵਿਚਕਾਰ ਜਾ ਰਹੇ ਨੇ ਤੇ ਲੋਕਾਂ ਦਾ ਸਮਰਥਨ ਹਾਸਲ ਕਰਨ ਦੀ ਜਿਹੜੀ ਆ ਅਪੀਲ ਕਰਦੇ ਹੋਏ ਨਜ਼ਰ ਆ ਰਹੇ ਨੇ।
ਉਧਰ ਕਰ ਲੈ। ਹੋ ਗਿਆ, ਹੋ ਗਿਆ, ਉਧਰ ਹੋ ਗਿਆ, ਇੱਧਰ ਆਓ। ਹਾਂਜੀ, ਆ ਗਏ। ਇੱਕ ਆਪਣੇ ਪਰਿਵਾਰ ਹੈ ਮਾਤਾ ਜੀ, ਵੈਰੀ ਪੈਣਾ ਜੀ।
ਮੀਟਿੰਗ ਕਰਾਈ ਹੋਈ ਏ। ਮੈਂ ਕਿਹਾ ਆਪਣਾ ਸਾਡੇ ਬੰਦੇ ਨੇ ਸਵੇਰੇ ਚੰਗਾ ਕੈਂਸਲ ਕਰ ਲਵਾਇਆ।
ਹਾਂਜੀ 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 ਜੀ। ਭਾਜੀ ਦਾ ਮੇਰੀ ਹੋਈ ਸੀ ਗੱਲ ਅੱਜ ਹੋਰ।
ਆਹੋ, ਗੱਲ ਆਇਆ ਹੁਣ ਮੈਂ ਬੈਠੀ ਸਾਂ ਕੋਲ।
ਹਾਂਜੀ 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 ਹਾਂਜੀ।
ਫਿਰ ਹੁਣ ਪੁੱਤਰ ਪ੍ਰਾਈਵੇਟ ਕੰਮ ਹੋਏ, ਕੀ ਕਰੀਏ ਦੱਸ?
ਚਲੋ,
ਚਲੇ ਗਏ ਬੱਚੇ, ਤੇਰੇ ਹੀ ਨੇ, ਸਭ ਤੇਰੇ ਹੀ ਨੇ, ਤੈਨੂੰ ਪਤਾ ਚੰਗਾ ਭਲਾ, ਤੈਨੂੰ ਪਤਾ ਤੇਰਾ ਪਰਿਵਾਰ ਹੈ, ਪੱਕਾ ਤੇਰਾ ਪਰਿਵਾਰ ਹੈ।
ਨੁਕਸਾਨ ਹੋ ਗਿਆ ਇੱਕ ਬੇਟੇ। ਮੈਨੂੰ ਪਤਾ ਜੀ, ਮੈਨੂੰ ਪਤਾ ਜੀ, ਮੈਨੂੰ ਪਤਾ, ਮੇਰਾ ਪਰਿਵਾਰ ਹੈ ਜੀ ਆਪਣਾ। ਹਾਂਜੀ, ਠੀਕ ਹੈ। ਤੇ ਡਟ ਕੇ ਡਟ ਕੇ ਸਾਥ ਦੇਣਾ ਹੈ। ਵੋਟਾਂ ਪਾਉਣੀਆਂ ਵੀ ਤੇ ਹੈਗੀਆਂ ਨੇ, ਪਾਉਣੀਆਂ ਵੀ ਨੇ ਸਾਰੇ ਮੁਹੱਲੇ ਤੋਂ, ਠੀਕ ਹੈ। ਹਾਂਜੀ,
ਪੰਜਾਹ ਪਵਾਈਆਂ ਸੀ ਮੈਂ, ਸੁਣਿਆ?
ਬਿਲਕੁਲ। ਹਾਂਜੀ, ਬਸ ਐਤਕੀ ਐਤਕੀ ਸੌ ਪਾਉਣੀਆਂ ਨੇ।
ਉਸ ਤੋਂ ਬਾਅਦ ਮੈਨੂੰ ਉਲਾਂਭਾ ਆਇਆ ਕਿ ਬੀਜੀ ਹਜ਼ਾਰ ਰੁਪਈਆ ਨਹੀਂ ਸਾਨੂੰ ਦਿੱਤਾ ਜਿਹੜਾ ਕਿਹਾ ਸੀ।
ਹਾਂਜੀ,
ਮੈਂ ਵੀ ਇਹ ਗੱਲ ਹੁਣ ਸਭ ਦੇ ਸਾਹਮਣੇ ਕਰ ਰਹੀ ਹਾਂ ਕਿ ਮੇਰੇ ਨਾਲ।
ਦੇਖੋ, ਜਿਹੜਾ ਜਿਹੜਾ ਵਾਅਦਾ ਕੀਤਾ ਸੀ ਐਮ ਸਾਹਿਬ ਨੇ, ਮੁਹੱਲਾ ਕਲੀਨਿਕ ਦਾ ਕੀਤਾ ਸੀ, ਹੋ ਗਿਆ। ਪ੍ਰਾਈਵੇਟ ਹਸਪੀਟਲ ਸੀਗਾ, ਹੋ ਗਿਆ। ਹਜ਼ਾਰ ਰੁਪਏ ਦਾ ਵੀ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਇਹ ਮੈਂ ਤੁਹਾਨੂੰ ਦਵਾਉਂਗਾ।
ਤਾਂ ਲੋਕ ਜਿਹੜੇ ਕੀਤੇ ਕੰਮਾਂ ਨੂੰ ਲੈ ਕੇ ਆਪਣਾ ਰਿਸਪੌਂਸ ਦਿੰਦੇ ਹੋਏ ਨਜ਼ਰ ਆ ਰਹੇ ਨੇ।
ਤੇ ਵਾਰਡ ਦੇ ਵਿੱਚ ਵਾਰਡ ਨੰਬਰ ਸਤਾਹਠ ਦੀ ਗੱਲ ਕੀਤੀ ਜਾਵੇ, ਲੇਡੀਜ਼ ਵਾਰਡ ਹੋਣ ਦੇ ਚਲਦੇ ਸ਼ਰਨਜੀਤ ਕੌਰ ਬਾਜਵਾ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਬਣਾਏ ਗਏ ਨੇ। ਤਾਂ ਲੋਕਾਂ ਦਾ ਵੀ ਭਰਵਾਂ ਹੁੰਗਾਰਾ ਜਿਹੜਾ ਮਿਲਦਾ ਹੋਇਆ ਨਜ਼ਰ ਆ ਰਿਹਾ। ਤਾਂ ਗੱਲਬਾਤ ਵੀ ਕਰ ਲੈਂਦੇ ਆ। ਕਿਸ ਤਰ੍ਹਾਂ ਦੇਖਦੇ ਹੋ ਜੀ ਮਾਤਾ ਜੀ, ਅੱਜ ਜਿਹੜਾ ਵਾ Door ਤੋਂ Door ਪ੍ਰਚਾਰ ਕਰਦੇ ਹੋਏ ਨਜ਼ਰ ਆ ਰਹੇ ਨੇ, ਆਮ ਆਦਮੀ ਪਾਰਟੀ ਨੇ ਉਮੀਦਵਾਰ ਬਣਾਇਆ, ਕੱਲ ਨੋਮੀਨੇਸ਼ਨ ਭਰਿਆ ਸੀ ਤੁਸੀਂ?
ਜੀ, ਬਹੁਤ ਅੱਛਾ ਹੁੰਗਾਰਾ ਮਿਲ ਰਿਹਾ, Door ਤੋਂ Door ਜਾ ਰਹੇ ਹਾਂ ਤੇ ਲੋਕ ਬਹੁਤ ਸਾਥ ਦੇ ਰਹੇ ਨੇ। ਹਾਂਜੀ।
ਤਾਂ ਕਿਹੜੇ ਕੰਮ ਐਸੇ ਨੇ ਜਿਨ੍ਹਾਂ ਨੂੰ ਲੈ ਕੇ ਤੁਸੀਂ ਜਾ ਰਹੇ ਹੋ?
ਡਿਵੈਲਪਮੈਂਟ ਦੇ ਜੀ, ਜੋ ਜੋ ਵੀ ਰਹਿੰਦੇ ਆ ਉਹਨਾਂ ਦੇ ਪੈਂਡਿੰਗ, ਉਹ ਜ਼ਰੂਰ ਕਰਾਂਗੇ।
ਤਾਂ ਬਾਜਵਾ ਜੀ, ਕਿਸ ਤਰ੍ਹਾਂ ਦੇਖਦੇ ਹੋ, ਲਗਾਤਾਰ ਪ੍ਰਚਾਰ ਦੇ ਵਿੱਚ ਡਟੇ ਹੋਏ ਹੋ, ਵਾਰਡ ਲੇਡੀਜ਼ ਹੋ ਗਿਆ ਸੀਗਾ ਤੇ ਮਾਤਾ ਜੀ ਨੂੰ ਮੈਦਾਨ ਦੇ ਵਿੱਚ ਉਤਾਰਿਆ, ਕਿਸ ਤਰ੍ਹਾਂ ਦੇ ਦੇਖ?
ਦੇਖੋ, ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਵਾਰਡ ਦੇ ਸਾ- ਆਪਣੇ ਚੈਨਲ ਥਰੂ ਸਾਡੀ ਕਵਰਿੰਗ ਕਰਨ ਆਏ ਹੋ ਤੇ ਬਹੁਤ ਹੀ ਅੱਛਾ ਹੁੰਗਾਰਾ ਮਿਲ ਰਿਹਾ ਹੈ। ਲੇਡੀਜ਼ ਵਾਰਡ ਹੋਣ ਦਾ ਮੈਨੂੰ ਕੋਈ ਨੁਕਸਾਨ ਨਹੀਂ ਹੋਇਆ, ਮੈਨੂੰ ਫਾਇਦਾ ਹੋਇਆ। ਮੇਰੀ ਮਾਤਾ ਜੀ ਦੇ ਨਾਲ ਉਹਨਾਂ ਦੀਆਂ ਭੈਣਾਂ, ਉਹਨਾਂ ਦੇ ਕਿੱਟੀ ਮੈਂਬਰਸ, ਗੁਰਦੁਆਰੇ ਮੰਦਿਰ ਕਮੇਟੀਆਂ ਮੈਂਬਰ, ਸਾਡੀ ਟੀਮ ਬਹੁਤ ਵੱਡੀ ਹੋ ਗਈ ਹੈ ਸਗੋਂ, ਤੇ ਲੋਕਾਂ ਦਾ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਹੈ। ਡਿਵੈਲਪਮੈਂਟ ਕਰਾਈ ਹੈ, ਡਿਵੈਲਪਮੈਂਟ ਦੇ ਸਿਰ ਤੋਂ ਅਸੀਂ ਵੋਟਾਂ ਮੰਗਣ ਆਏ ਹਾਂ ਤੇ ਲੋਕ ਸਾਡਾ ਸਾਥ ਦੇ ਰਹੇ ਨੇ, ਕਿਉਂਕਿ ਕੰਮ ਕਰਵਾਏ ਆ ਲੋਕਾਂ ਦੇ। ਪਿਛਲੇ ਤਿੰਨਾਂ ਸਾਲਾਂ ਤੋਂ ਅਸੀਂ ਪਬਲਿਕ ਦੇ ਵਿੱਚ ਹੀ ਰਹੇ ਹਾਂ। ਘਰ ਘਰ ਦੇ ਲੋਕ ਲਿ- ਆਪਣੇ ਬੋਰਡਾਂ ਉੱਤੇ ਲਿਖਦੇ ਨੇ ਸਾਡਾ ਵਾਰਡ ਸਾਡਾ ਪਰਿਵਾਰ। ਅਸੀਂ ਪਰਿਵਾਰ ਬਣਾ ਕੇ ਰੱਖਿਆ ਇਸ ਵਾਰਡ ਨੂੰ, ਆਪਣੇ ਪਰਿਵਾਰ ਨੂੰ ਘੱਟ ਟਾਈਮ ਦਿੱਤਾ, ਸਾਰੇ ਵਾਰਡ ਦੇ ਲੋਕਾਂ ਵਾਸਤੇ ਵੱਧ ਟਾਈਮ ਕੱਢਿਆ। ਬਾਰਾਂ ਘੰਟੇ ਡਿਊਟੀ ਕੀਤੀ ਹੈ, ਸਵੇਰ ਤੋਂ ਲੈ ਕੇ ਰਾਤ ਤੱਕ ਵਾਰਡ ਦੇ ਵਿੱਚ ਲੋਕਾਂ ਦੇ ਨਾਲ ਹੀ ਰਹੇ ਹਾਂ। ਤਾਂ ਕਰਕੇ ਆਸ ਹੈ ਸਾਨੂੰ ਵਧੀਆ ਮਾਰਜਨ ਨਾਲ ਅਸੀਂ ਜਿੱਤਾਂਗੇ ਤੇ ਆਉਣ ਵਾਲੇ ਟਾਈਮ ਦੇ ਵਿੱਚ ਜੇ ਲੋਕ ਪੱਕੀ ਡਿਊਟੀ ਪੰਜ ਸਾਲ ਵਾਸਤੇ ਲਾ ਦੇਣਗੇ, ਤਿੰਨ ਸਾਲ ਵਾਸਤੇ ਕੱਚੀ ਲੱਗੀ ਹੋਈ ਸੀ, ਜੇ ਪੱਕੀ ਲਾ ਦੇਣਗੇ ਤਾਂ ਪੰਜਾਂ ਸਾਲਾਂ ਦੇ ਵਿੱਚ ਵਧੀਆ ਕੁਝ ਕਰਕੇ ਦਿਖਾਵਾਂਗੇ ਆਪਣੇ ਵਾਰਡ ਲਈ।
ਤਾਂ ਵਾਰਡ ਦੇ ਵਿੱਚ ਕੰਮਾਂ ਨੂੰ ਲੈ ਕੇ ਜਨਤਾ ਵਿਚਕਾਰ ਜਾ ਰਹੇ ਹੋ। ਮਾਤਾ ਜੀ, ਅੱਜ ਤੁਹਾਡੇ ਵਿਚਕਾਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਆਏ, ਕਿਸ ਤਰ੍ਹਾਂ ਦੇਖਦੇ ਹੋ? ਇਹ ਕਹਿ ਰਹੇ ਨੇ ਕਿ ਕੰਮ ਕੀਤੇ ਆ, ਕੰਮਾਂ ਨੂੰ ਲੈ ਕੇ ਵੋਟ ਪਾਓ।
ਮੈਂ ਠੀਕ ਕਹਿੰਦੀ ਹਾਂ ਵੀ ਇਹਨਾਂ ਜੋ ਕੀਤਾ ਠੀਕ ਕੀਤਾ, ਅੱਗੋਂ ਵੀ ਕਰਨਗੇ, ਮੈਨੂੰ ਉਮੀਦ ਹੈ। ਥੋੜ੍ਹਾ ਜਿਹਾ ਲਾਮਾ।
ਤਾਂ ਭਰੋਸਾ ਤੁਹਾਨੂੰ ਪੂਰਾ ਹੈਗਾ ਕਿ ਇਹਨਾਂ ਤੇ?
ਹਾਂ ਹਾਂ, ਮੈਨੂੰ ਭਰੋਸਾ ਹੈ ਕਿ ਮੈਂ ਇੱਥੇ ਹਾਂ ਤੇ ਮੇਰੇ ਨਾਲ ਦੇ ਵੀ ਇੱਥੇ ਹੀ ਨੇ।
ਜੀ ਬਿਲਕੁਲ, ਲੋਕ ਜਿਹੜਾ ਵਾ ਭਰੋਸਾ ਜਤਾਉਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਵਾਰਡ ਨੰਬਰ ਸਤਾਹਠ ਆਮ ਆਦਮੀ ਪਾਰਟੀ ਦੇ ਉਮੀਦਵਾਰ Door ਤੋਂ Door ਪ੍ਰਚਾਰ ਦੇ ਵਿੱਚ ਡਟੇ ਹੋਏ ਨੇ, ਕਿਉਂਕਿ ਪ੍ਰਚਾਰ ਦੇ ਵਿੱਚ ਕੁਛ ਹੀ ਦਿਨਾਂ ਦਾ ਸਮਾਂ ਰਹਿ ਗਿਆ ਤੇ ਇੱਕੀ ਦਸੰਬਰ ਨੂੰ ਲੋਕਾਂ ਨੇ ਆਪਣੇ ਵਾਰਡ ਦੇ ਵਾਸਤੇ ਕੌਂਸਲਰ ਦੀ ਚੋਣ ਕਰਨੀ ਹੈ ਤੇ ਇਸ ਨੂੰ ਲੈ ਕੇ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਜਿੱਥੇ ਪ੍ਰਚਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਵਾਰਡ ਨੰਬਰ ਸਤਾਹਠ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਸ਼ਰਨਜੀਤ ਕੌਰ ਬਾਜਵਾ ਜਿਹੜੇ ਨੇ ਪ੍ਰਚਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਦੇ ਨਾਲ ਉਹਨਾਂ ਦੀ ਪੂਰੀ ਟੀਮ ਜਿਹੜੀ ਆ ਪ੍ਰਚਾਰ ਦੇ ਵਿੱਚ ਡਟੀ ਹੋਈ ਹੈ। ਤਾਂ ਲੋਕਾਂ ਦਾ ਵੀ ਵੱਡਾ ਜਿਹੜਾ ਵਾ ਹੁੰਗਾਰਾ ਮਿਲਦਾ ਹੋਇਆ ਨਜ਼ਰ ਆ ਰਿਹਾ। ਬਾਈ ਬਾਈ, ਕਿਸ ਤਰ੍ਹਾਂ ਦੇਖਦੇ ਹੋ ਕਿ ਵੱਖ-ਵੱਖ ਪਾਰਟੀਆਂ ਸਾਰੀਆਂ ਪ੍ਰਚਾਰ ਲਈ ਡਟੀਆਂ ਹੋਈਆਂ, ਤੁਸੀਂ ਆਪਣੇ ਕੀਤੇ ਕੰਮਾਂ ਨੂੰ ਲੈ ਕੇ ਜਾ ਰਹੇ ਹੋ ਤੇ ਲੋਕ ਜਿਹੜੇ ਨੇ ਅ, ਅ, ਕੰਮ ਕਰਾਉਣ ਦੇ ਵਾਅਦੇ ਕਰ ਰਹੇ ਨੇ?
ਦੇਖੋ, ਕੰਮ ਕਰਵਾਏ ਆ ਲੋਕਾਂ ਦੇ, ਵਾਅਦੇ ਅਸੀਂ ਉਹੀ ਕਰ ਰਹੇ ਹਾਂ ਜਿਹੜੇ ਕੰਮ ਅਸੀਂ ਕਰ ਸਕਦੇ ਹਾਂ, ਤੇ ਵਾਅਦਾ ਅਸੀਂ ਜਿਹੜੀ ਮਰਜ਼ੀ ਚੀਜ਼ ਦਾ ਕਰ ਲਈਏ, ਸਾਡੇ ਐਮਐਲਏ ਸਾਹਿਬ ਉਹ ਕੰਮ ਜਲਦੀ ਤੋਂ ਜਲਦੀ ਪੂਰਾ ਕਰਵਾ ਦਿੰਦੇ ਨੇ। ਇੱਕ ਸੌ ਤੀਹ ਕਰੋੜ ਰੁਪਏ ਦੇ ਫੰਡ ਆਪਣੇ ਨਾਰਥ ਹਲਕੇ ਤੇ ਲੱਗਿਆ ਤੇ ਉਹਦੇ ਵਿੱਚੋਂ ਘੱਟੋ ਘੱਟ ਦਸ ਤੋਂ ਪੰਦਰਾਂ ਕਰੋੜ ਰੁਪਈਆ ਆਪਣੇ ਨਾਰਥ ਦਾ ਵਾਰਡ ਨੰਬਰ ਸਤਾਹਠ ਤੇ ਲੱਗਿਆ, ਤੇ ਪਹਿਲਾਂ ਦੀ ਸਰਕਾਰਾਂ ਦੋ ਹਜ਼ਾਰ ਬਾਰਾਂ ਤੋਂ ਲੈ ਕੇ ਬਾਈ ਤੱਕ ਸਿਰਫ ਤੇ ਸਿਰਫ ਸਤਾਈ ਕਰੋੜ ਰੁਪਇਆ ਇਸ ਹਲਕੇ ਤੇ ਲੱਗਿਆ ਸੀ। ਇੰਨਾ ਫੰਡ ਇਸ ਵਾਰਡ ਦੇ ਉੱਤੇ ਤੇ ਪੂਰੇ ਹਲਕੇ ਦੇ ਉੱਤੇ ਲੱਗਿਆ, ਤੇ ਸਾਨੂੰ ਉਮੀਦ ਹੈ ਸੋਲਾਂ ਦੇ ਸੋਲਾਂ ਵਾਰਡ ਅਸੀਂ ਨਾਰਥ ਹਲਕੇ ਤੋਂ ਜਿੱਤਾਂਗੇ ਤੇ ਆਪਣਾ ਕਾਰਪੋਰੇਸ਼ਨ 'ਚ ਹਾਊਸ ਵੀ ਬਣਾਵਾਂਗੇ ਤੇ ਸਾਡੇ ਮੇਅਰ ਵੀ ਸਾਡਾ ਹੋਏਗਾ ਜੀ। ਤੇ ਬਾਕੀ ਡਿਵੈਲਪਮੈਂਟ ਕਰ ਰਹੇ ਹਾਂ, ਮਿਹਨਤ ਕਰ ਰਹੇ ਹਾਂ, ਬਾਕੀ ਦੇਖਦੇ ਲੋਕ ਕਿਵੇਂ ਸਾਡਾ ਸਾਥ ਦਿੰਦੇ।
ਤਾਂ ਕੰਮ ਕਰਵਾ ਰਹੇ ਹੋ, ਐਸੇ ਕਿਹੜੇ ਕੰਮ ਨੇ ਜਿਹੜੇ ਹਜੇ ਤੱਕ ਰਹਿ ਗਏ ਨੇ? ਜੇ ਅਗਰ ਅ, ਵਾਰਡ ਦੀ ਜਨਤਾ ਤੁਹਾਡੇ ਤੇ ਭਰੋਸਾ ਜਤਾਉਂਦੀ ਹੈ, ਜਿਨ੍ਹਾਂ ਨੂੰ ਕਰਵਾਉਂਗੇ, ਤਾਂ ਪ੍ਰਾਇੋਰਟੀ ਤੇ ਕਿਹੜੀ ਰਹੋਗੇ ਜੇ ਅਗਰ ਲੋਕ ਤੁਹਾਨੂੰ ਕੌਂਸਲਰ ਬਣਾਉਂਦੇ ਨੇ?
ਦੇਖੋ, ਕਈ ਜਗ੍ਹਾ ਜਿਵੇਂ ਟਿਊਬਵੈੱਲ ਜੇ ਲੱਗਣ ਵਾਲਾ ਹੈ, ਹੁਣੇ ਅਸੀਂ ਰਘਬੀਰ ਪਾਰਕ ਗਏ ਸੀ, ਉੱਥੇ ਟਿਊਬਵੈੱਲ ਲੱਗਣ ਵਾਲਾ ਹੈ, ਤੇ ਮੈਂ ਉਹਨਾਂ ਨਾਲ ਵਾਅਦਾ ਕਰਕੇ ਆਇਆ ਕਿ ਇਲੈਕਸ਼ਨ ਜਿੱਤਦੇ ਹੀ ਦੋ ਮਹੀਨੇ ਵਿੱਚ ਲਗਵਾ ਕੇ ਦੇਵਾਂਗੇ, ਕਿਉਂਕਿ ਮੈਨੂੰ ਪਤਾ ਹੈ ਟਿਊਬਵੈੱਲ ਸਾਡੇ ਮੇਰੇ ਆਪਣੇ ਵਾਰਡ ਦੇ ਚਾਰ ਪੰਜ ਟਿਊਬਵੈੱਲ ਪਾਸ ਕਰਵਾਏ ਹੋਏ ਨੇ, ਨਾਲੋਂ ਨਾਲ ਆਪਾਂ ਵਾਅਦਾ ਕਰਦੇ ਪਏ ਹਾਂ, ਕੰਮ ਵੀ ਕਰਾਵਾਂਗੇ। ਤੁਸੀਂ ਇਹੀ ਵੀਡੀਓ 'ਚ ਰਿਪੀਟ ਉਦੋਂ ਕਰਿਓ, ਵਾਅਦਾ ਦੋ ਮਹੀਨਿਆਂ ਦਾ ਟਾਈਮ ਲੈ ਕੇ ਚੱਲੇ, ਦੋ ਮਹੀਨਿਆਂ 'ਚ ਹੀ ਕਰਵਾ ਕੇ ਦਊਂਗਾ।
ਤਾਂ ਵਾਅਦਾ ਪੂਰਾ ਕੀਤਾ ਜਾਏਗਾ।
ਬਿਲਕੁਲ ਕੀਤਾ ਜਾਏਗਾ।
ਤਾਂ ਤਸਵੀਰਾਂ ਲਗਾਤਾਰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਜਿਹੜਾ ਵਾ ਆਮ ਆਦਮੀ ਪਾਰਟੀ ਦੇ ਉਮੀਦਵਾਰ ਕਹਿ ਰਹੇ ਨੇ ਕਿ ਕੰਮ ਕੀਤੇ ਨੇ, ਕੰਮ ਕਰਾਵਾਂਗੇ, ਤੇ ਜਿਹੜੇ ਕੰਮ ਅਧੂਰੇ ਰਹਿ ਗਏ ਨੇ ਕੌਂਸਲਰ ਬਣ ਕੇ ਉਹਨਾਂ ਨੂੰ ਪ੍ਰਾਇੋਰਟੀ ਦੇ ਆਧਾਰ ਤੇ ਇਹਨੇ ਕੰਮਾਂ ਨੂੰ ਪੂਰਾ ਕਰਵਾਇਆ ਜਾਵੇਗਾ। ਤਾਂ ਲਗਾਤਾਰ ਪ੍ਰਚਾਰ ਦੇ ਵਿੱਚ ਜਿਹੜਾ ਵਾ ਪੂਰੀ ਤਾਕਤ ਹਰ ਇੱਕ ਪਾਰਟੀ ਦੇ ਉਮੀਦਵਾਰ ਲਗਾਏ ਜਾ ਰਹੇ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾਈਆਂ ਵਾਰਡ ਨੰਬਰ ਸਤਾਹਠ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਸ਼ਰਨਜੀਤ ਕੌਰ ਬਾਜਵਾ ਦੇ ਪ੍ਰਚਾਰ ਦੇ ਵਿੱਚ ਪੂਰੀ ਟੀਮ ਲੱਗੀ ਹੋਈ ਹੈ, ਤੇ ਕਹਿੰਦੇ ਨੇ ਕਿ ਪਿਛਲੇ ਦੋ ਢਾਈ ਸਾਲ ਦੇ ਵਿੱਚ ਦਸ ਤੋਂ ਪੰਦਰਾਂ ਕਰੋੜ ਦੇ ਕੰਮ ਵਾਰਡ ਦੇ ਵਿੱਚ ਕਰਾਏ ਨੇ ਤੇ ਆਉਣ ਵਾਲੇ ਦਿਨਾਂ ਵਿੱਚ ਵੀ ਇਹ ਪ- ਕੰਮ ਜਾਰੀ ਰਹਿਣਗੇ। ਕੈਮਰਾ ਪਰਸਨ ਕੁਲਦੀਪ ਦੇ ਨਾਲ ਵਿਵੇਕ ਟਾਲ, charcha tv, ਲੁਧਿਆਣਾ।